ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਕੁ ਮਹੀਨੇ ਹੋਏ ਵੇ Amritsar ਜਾਣ ਦਾ ਮੌਕਾ ਮਿਲਿਆ ਜੀ, ਅਤੇ ਮੈਂ ਕਿਹਾ ਚਲੋ ਜੀ ਦਰਸ਼ਨ ਇਸ਼ਨਾਨ ਕਰ ਲਿਆ, ਉਸ ਤੋਂ ਬਾਅਦ ਥੋੜ੍ਹੀ ਮਾਰਕੀਟ ਘੁੰਮ ਲਈਏ, ਸਮਾਨ ਸਮੂਨ ਥੋੜ੍ਹਾ ਲੈ ਲਈਏ। ਅਤੇ ਗੁਰਦੁਆਰਾ ਸਾਹਿਬ ਵੀ ਨਾ ਇੱਕ ਘੰਟਾ ਘਰ ਮਾਰਕੀਟ ਹੈਗੀ ਹੈ, ਉੱਥੇ ਕਾਫੀ ਦੁਕਾਨਾਂ ਹੈਗੀਆਂ, ਹਰ ਚੀਜ਼ ਮਿਲ ਜਾਂਦੀ ਬਾਹਰ ਦੀ, ਯਾਨੀ ਕਿ ਜੋ ਇੰਡੀਆ ਤੋਂ ਲੈਣਾ ਹੋਵੇ। ਅਤੇ ਮੈਂ ਥੋੜ੍ਹੀ ਸ਼ੋਪਿੰਗ ਕਰਦਾ ਪਿਆ ਸੀ ਕਿ ਦੁਕਾਨਦਾਰ ਕੋਲ ਬੈਠ ਗਿਆ। ਦੁਕਾਨਦਾਰ ਪਹਿਚਾਣ ਲੈਂਦੇ ਵੀ ਬੰਦਾ ਬਾਹਰੋਂ ਆਇਆ। ਉਹਨੇ ਪੁੱਛ ਹੀ ਲਿਆ ਮੈਨੂੰ, ਕਹਿੰਦਾ, "ਭਾਅ ਜੀ, ਕਿਤੋਂ ਬਾਹਰੋਂ ਆਏ?" ਮੈਂ ਕਿਹਾ, "ਜੀ, ਮੈਂ ਇੰਗਲੈਂਡ ਰਹਿੰਦਾ, ਇੰਗਲੈਂਡ ਤੋਂ ਆਇਆ ਵਾਂ।" ਕਹਿੰਦਾ, "ਜੀ, ਕੀ ਕੰਮ ਕਰਦੇ ਉੱਥੇ?" ਉਹ ਮੈਂ ਕਿਹਾ, "ਜਨਾਬ, ਤੁਹਾਨੂੰ ਕੀ ਦੱਸੀਏ, ਬੜੇ ਪਾਪੜ ਵੇਲੇ ਵੇ।" ਕਹਿੰਦਾ, "ਫਿਰ ਵੀ?" ਮੈਂ ਕਿਹਾ, "ਬੜੇ ਕੰਮ ਕੀਤੇ, ਕਦੀ ਫੈਕਟਰੀਆਂ ਵਿੱਚ, ਕਦੀ ਟੈਕਸੀ ਚਲਾਈ, ਕਦੀ ਸਟਾਲ ਲਗਾਇਆ, ਹੋਰ ਵੀ ਬੜੇ ਕੰਮ।" ਕਹਿੰਦਾ, "ਜੀ, ਪਾਪੜ ਅਸੀਂ ਬੜੇ ਵੇਲੇ।" ਮੈਂ ਕਿਹਾ, "ਨਹੀਂ ਜਨਾਬ, ਤੁਸੀਂ ਸਾਡੇ ਜਿੰਨੇ ਪਾਪੜ ਨਹੀਂ ਵੇਲੇ ਹੋਣੇ।" ਕਹਿੰਦਾ, "ਨਹੀਂ ਨਹੀਂ, ਤੁਹਾਨੂੰ ਫਿਰ ਪਤਾ ਨਹੀਂ ਹੈਗਾ।" ਮੈਂ ਕਿਹਾ, "ਉਹ ਕਿਵੇਂ?" ਕਹਿੰਦਾ, "ਅਸੀਂ ਰਹਿੰਦੇ Amritsar 'ਚ, ਸਾਡਾ ਤਾਂ ਭਾਅ ਜੀ ਕੰਮ ਹੀ ਪਾਪੜਾਂ ਦਾ ਹੈਗਾ, ਤੁਸੀਂ ਸਾਡੇ ਜਿੰਨੇ ਪਾਪੜ ਕਿੱਥੋਂ ਵੇਲਣੇ ਵੇ?" ਮੈਂ ਕਿਹਾ, "ਜੀ, ਇਹ ਤੁਹਾਡੀ ਗੱਲ ਤਾਂ ਠੀਕ ਹੈ, ਜਿੰਨਾ ਤੁਸੀਂ ਵੇਲੇ ਅਸੀਂ ਨਹੀਂ ਵੇਲੇ।"